ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਐਨੀਮਲ ਸੇਲ ਆ, ਤਾਜੀ ਸੂਈ ਹੈ ਜੀ, ਬਿਲਕੁਲ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਰਾਣਾ ਸਿੰਘ ਆ ਜੀ, ਪਿੰਡ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਜੀ?
7117692249 ਜੀ।
ਠੀਕ ਆ ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਵਿਕ ਗਿਆ ਮਾਲ ਜੀ?
ਹਾਂਜੀ, ਵਿਕ ਗਿਆ ਸੀ।
ਠੀਕ ਆ, ਇਹਦੀ ਕੀ ਡਿਟੇਲ ਆ ਜੀ?
ਤੇ ਪਰਸੋਂ ਸੂਈ ਆ ਜੀ ਵੈੜ ਹੱਥ ਨੇ।
ਸੂਆ ਕਿੰਨਵਾਂ ਸੂਈ ਹੈ ਜੀ?
ਤੀਜੇ ਸੂਏ ਸੂਈ ਆ ਜੀ, ਤੀਜਾ ਹੀ ਦਿਨ ਜੀ ਸੂਈ ਨੂੰ।
ਠੀਕ ਆ, ਤੀਜੇ ਸੂਏ ਸੂਈ ਆ, ਪਰਸੋਂ ਦੀ ਜੇਰ ਡਨ ਆ ਜੀ?
ਹਾਂਜੀ, ਇਹ ਡਨ ਆ ਜੀ।
ਬੱਚਾ ਕੀ ਦਿੱਤਾ ਜੀ?
ਬੱਚਾ ਵੱਛੀ ਆ ਜੀ।
ਮਗਰ ਵੱਛੀ ਆ ਜੀ, ਬਹੁਤ ਸੋਹਣੀ ਜਰਸੀ ਵੱਛੀ ਕਾਲੀ ਪੰਜਾਬ ਵਾਲੀ।
ਹਾਂਜੀ।
ਤੇ ਬਾਈ ਕਿੰਨਾ ਹੁਣ ਬੋਲਾ ਕਿ ਦੁੱਧ?
ਹੁਣ ਬੋਲਾ 12-13 ਕਿਲੋ ਹੈਗਾ ਜੀ, ਤੇ ਦੁੱਧ ਪਾ ਦੂਗੀ 18 ਕਿਲੋ ਜੀ।
12 ਕਿਲੋ ਜੋਖ ਕੇ ਦੇ ਦਾਂਗੇ।
ਹਾਂ, 12 ਕਿਲੋ ਖੁੱਲਾ ਜੋਖਮਾ ਬੋਲਾ ਜੀ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਆ ਜੀ।
ਭੂਰ ਛਿੱਟਾ ਕੋਈ?
ਹਾਂ, ਭੂਰ ਛਿੱਟਾ ਕੋਈ ਨਹੀਂ, ਧਾਰਾਂ ਮਾਰ ਦਿੰਦੇ ਮੈਂ।
ਉਹ ਦਿਖਾ ਦਿੰਦੇ ਬਾਅਦ ਚ ਜੀ। ਸੀਲ ਸਲੱਗ ਵੀ ਪੂਰੀ ਆ?
ਹਾਂਜੀ, ਸੀਲ ਸਲੱਗ ਬਹੁਤ ਆ ਜੀ, ਐਂ ਬਹਿ ਜਾਓ ਹੇਠਾਂ ਤਾਂ ਜੀ।
ਤੋਰ ਕੇ ਦਿਖਾ ਦੇ ਬਾਈ।
ਸੀਲ ਸਾਊ ਤਾਂ ਬਾਹਲੀ ਹੈ ਜੀ।
ਸੀਲ ਸਲੱਗ ਵੀ ਪੂਰੀ ਆ, ਦੇਖ ਸਕਦੇ ਹੋ। ਚਲੋ ਧਾਰਾਂ ਮਾਰ ਹੀ ਦੇਈਂ ਬਾਈ, ਮੋਟੀ ਗੰਨੇ ਵਰਗੀ ਧਾਰ ਮਗਰਲੇ ਥਣਾਂ 'ਚ ਮਾਰਦੀ ਬਾਈ। 12 ਕਿਲੋ ਨੈਟ ਬੋਲਾ ਤਿਆਰ ਆ, ਤਸੱਲੀ ਤੁਸੀਂ ਕਰਨੀ ਆ ਬਸ ਬਾਈ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ, ਤੋਰ ਕੇ ਦਿਖਾ ਦਿਓ। ਮੇਨ ਗੱਲ ਮਗਰ ਬੱਚਾ ਵੱਛੀ ਆ, ਆਪ ਵੀ ਕੱਦ ਕਾਠ ਦੀ ਚੰਗੀ ਆ, ਵਜਨ ਵਾਲੀ ਆ ਜੀ, ਜਾਤ ਬਰੀਡ ਦੇ ਪੱਖ ਤੋਂ ਓਰੀਜਨਲ ਤੀਜਾ ਸੂਆ ਸੂਈ ਆ। ਦੁੱਧ ਬਾਈ ਕਹਿੰਦਾ ਬਾਹਲਾ ਨਹੀਂ, 17-18 ਕਿਲੋ ਪਾ ਜੂਗੀ।
18 ਕਿਲੋ ਖੁੱਲਾ ਪਾ।
ਐਡੀ ਗਾਂ ਨੂੰ ਕੋਈ ਬਾਹਲਾ ਵੀ ਨਹੀਂ ਦੁੱਧ, ਕਿਉਂਕਿ ਵਜਨ ਵਜੂਦ ਦੇ ਪੱਖ ਤੋਂ ਬਹੁਤ ਚੰਗੀ ਆ, ਕੱਦ ਕਾਠ ਵੀ ਠੀਕ ਆ ਜੀ। ਬਾਕੀ ਹਵਾਨਾ ਸੋਹਣਾ, ਫਿਟਿੰਗ ਵਾਲਾ, ਠੋਸ, ਥਣਾਂ ਦੀ ਓਕੇ ਆ, ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਵਾ ਹੀ ਦਿੱਤੀ ਆ। ਮੋੜ ਲਈ ਬਾਈ, ਲਿਆ ਬਾਈ ਵਾਪਸ ਬਸ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਸਾਈਜ਼ ਥਣਾਂ ਦੇ ਚੈੱਕ ਕਰ ਸਕਦੇ ਹੋ।
ਬਸ ਪੁੱਤ ਬਸ।
ਤਸੱਲੀ ਤੁਸੀਂ ਕਰਨੀ ਆ। ਬਾਈ ਕਹਿੰਦਾ ਮੇਰੇ ਘਰੇ ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਚੋ ਲਿਓ, 12 ਕਿਲੋ ਬੋਲਾ ਨੈਟ ਰੈਡੀ ਆ। ਮੁੱਲ ਬਾਈ ਜਾਇਜ਼ ਆ ਜੀ ਇਹਦਾ?
ਮੁੱਲ ਇਹਦਾ 60,000 ਰੁਪਈਆ ਜੀ।
ਹੋ ਜੂ ਲੈਸ?
ਕਰ ਦਿਆਂਗੇ ਮਾਣ ਤਾਣ ਜੀ।
ਠੀਕ ਆ ਜੀ, ਜਾਇਜ਼ ਮੁੱਲ ਕੀਤਾ ਬਾਈ ਕਹਿੰਦਾ 60,000 ਰੁਪਈਆ, ਬਾਕੀ ਮਾਣ ਤਾਨ ਉਹਦੇ ਚ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ।
ਸੀਲ ਸਲੱਗ ਬਹੁਤ, ਦੁੱਧ ਨੇ 18 ਕਿਲੋ ਖੁੱਲਾ ਹੀ ਪਾ ਦੇਣਾ ਜੀ।
ਐਡੇ ਪਸ਼ੂ ਨੂੰ ਬਾਈ ਕੋਈ ਬਾਹਲਾ ਵੀ ਨਹੀਂ 18 ਕਿਲੋ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ ਤੁਸੀਂ।
ਚਵਾਈ ਦਾ ਦੋਨੇ ਪਾਸੇ ਕਰਨ ਬਹਿ ਜਾਓ ਜੀ, ਇੱਧਰ ਵੀ ਬਹਿ ਜਾਓ, ਉੱਧਰ ਵੀ ਬਹਿ ਜਾਓ ਜੀ, ਜਿਵੇਂ ਮਰਜ਼ੀ ਬੈਠੇ ਰਹੋ ਜੀ।
ਪੂਰੀਆਂ ਸਟਰੋਂਗ, ਚਾਹੇ ਪੁੱਠੇ ਪਾਸੇ ਬਹਿਣਾ ਪੁੱਠੇ ਪਾਸੇ ਬਹਿ ਜਾਓ, ਮੋਟੀ ਗੰਨੇ ਵਰਗੀ ਚਵਾਈ ਆ, ਇੱਕ ਨੰਬਰ। 60,000 ਚੋਂ ਮਾਣ ਤਾਣ ਹੋ ਜਾਊਗਾ, ਮਗਰ ਬੱਚਾ ਵੱਛੀ ਆ ਜੀ।
ਵੱਛੀ ਹੈ ਜੀ।
ਧੰਨਵਾਦ।